ਮਾਤਾ ਸੁਰਜੀਤ ਕੌਰ ਜੀ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਵਿਰਾਜੇ। 10/2/2025 ਨੂੰ ਮਾਤਾ ਨੂੰ supneya da ghar 'ਚ ਲੈ ਕੇ ਆਉਂਦੇ ਨੇ ਪਿੰਡ ਦੇ ਪਤਵੰਤੇ ਸੱਜਣ। ਮਾਤਾ ਜੀ ਦੀ ਬਹੁਤ ਬੁਰੀ ਹਾਲਤ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮਾਤਾ ਸੁਰਜੀਤ ਕੌਰ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸਾਨੂੰ ਸੁਮੱਤ ਬੁੱਧੀ ਬਖਸ਼ਣ, ਬਲ ਬੁੱਧੀ ਬਖਸ਼ਣ। ਮਾਤਾ ਜੀ ਦੀ ਸੇਵਾ ਕਰਦਿਆਂ ਕੋਈ ਸਾਤੋਂ ਕੋਈ ਕਮੀ ਤਰੁੱਟੀ ਰਹਿ ਗਈ ਹੋਵੇ, ਕੋਈ ਗੁਸਤਾਖੀ ਹੋਈ ਹੋਵੇ, ਸੱਚੇ ਪਾਤਸ਼ਾਹ ਮਾਫ ਕਰਿਓ।
ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਮ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਲਾਡ ਤੂੰ ਮਨ ਮੇਰੇ।
ਦਾਰ ਤੁਰਜੀ ਕਾ ਤੇ ਅੰਤਰ ਬਣਨਾ ਜੀ। ਨਿਹਾਰੇ ਸਿੱਖੀ ਕੇਸਾਂ ਸਵਾਸਾ ਸੰਗ ਬਚਨਾ ਪਿਆਰੇ ਧਰਮੇ ਕਮੈ ਕਾ ਤੇ ਅੰਤਰ ਬਣਨਾ ਜੀ। ਦਿਨ ਪਹਿਲਾਂ ਕਾਲ ਚਲਾਣਾ ਕਰਕੇ ਤਨ ਸੱਚੇ ਪਾਤਸ਼ਾਹ manukhta di sewa sab ton waddi sewa ਸੰਸਥਾ ਸੱਚੇ ਪਾਤਸ਼ਾਹ ਨਿਮਿਤ ਆਪ ਜੀ ਦੀ ਪਵਿੱਤਰ ਧੁਰ ਕੀ ਬਾਣੀ ਹੈ ਸਿਰਲੀ ਚਿੰਤਾ ਮੁੰਡੇ ਜਪਾ ਜਾਪ ਸੱਚੇ ਚੜ੍ਹਦੀ ਕਲਾ ਤੇਰੇ ਭਾਣੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਭਨਾ ਮਰਨਾ ਆਇਆ, ਵਿਛੋੜਾ ਸਭਨਾ। ਪੁੱਛੋ ਜਾਇ ਸਿਆਣਿਆ, ਆਗੈ ਮਿਲਣ ਕਿਨਾ। ਸਰਬੈ ਸਰਬੈ ਸਦਾ ਸਦਾ, ਏਵੈ ਗਈ ਵਿਹੈ। ਨਾਨਕ ਕਿਸਨੋ ਆਖੀਐ, ਵਿਣ ਪੁੱਛਿਆ ਜੀ ਲੈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਮਾਤਾ ਸੁਰਜੀਤ ਕੌਰ ਜੀ ਪਤਨੀ ਸਵਰਗਵਾਸੀ ਮਹਿੰਦਰ ਸਿੰਘ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਵਿਰਾਜੇ। ਇਸ ਮਾਂ ਦਾ ਜਨਮ ਕਿੱਥੇ ਹੋਇਆ, ਕਿਹੜੇ ਹਾਲਾਤਾਂ 'ਚ ਹੋਇਆ, ਬਚਪਨ ਕਿੱਥੇ ਬੀਤਿਆ, ਫਿਰ ਜਵਾਨ ਕਿੱਥੇ ਹੋਈ ਇਹ ਮਾਂ, ਉਸ ਤੋਂ ਬਾਅਦ ਇਹਦਾ ਵਿਆਹ ਹੋਇਆ। ਇਹ ਪੰਜਾਬ ਜਲੰਧਰ ਜ਼ਿਲ੍ਹਾ ਫਿਲੌਰ ਤਹਿਸੀਲ ਪਿੰਡ ਬਡਾਲਾ ਉੱਥੇ ਪਹੁੰਚਦੀ ਆ ਵਿਆਹ ਕੇ। ਸਰਦਾਰ ਮਹਿੰਦਰ ਸਿੰਘ ਦੇ ਨਾਲ ਇਹਨਾਂ ਦਾ ਵਿਆਹ ਹੁੰਦਾ ਤਾਂ ਤਿੰਨ ਧੀਆਂ ਜਨਮ ਲੈਂਦੀਆਂ। ਤਿੰਨਾਂ ਧੀਆਂ ਨੂੰ 9-9 ਮਹੀਨੇ ਪੇਟ 'ਚ ਰੱਖਿਆ, ਪਾਲਿਆ, ਪੜ੍ਹਾਇਆ, ਲਿਖਾਇਆ। ਉਹਨਾਂ 'ਚੋਂ ਇੱਕ ਧੀ ਬਾਹਰ ਇੰਗਲੈਂਡ ਚਲੇ ਜਾਂਦੀ ਹੈ, ਦੂਜੀਆਂ ਧੀਆਂ ਵੀ ਆਪੋ ਆਪਣੇ ਘਰੀਂ ਚਲੇ ਜਾਂਦੀਆਂ ਵਿਆਹ ਕਰਾ ਕੇ। ਅੱਜ ਤੋਂ 15 ਸਾਲ ਪਹਿਲਾਂ ਸਿਰ ਦਾ ਸਾਈਂ ਬਾਪੂ ਮਹਿੰਦਰ ਸਿੰਘ ਅਕਾਲ ਚਲਾਣਾ ਕਰ ਜਾਂਦਾ। ਇਹ ਵਿਧਵਾ ਮਾਂ ਆਪਣਾ ਜੀਵਨ ਕਿਵੇਂ ਨਾ ਕਿਵੇਂ ਬਤੀਤ ਕਰਦੀ, ਆਪਣਾ ਵਕਤ ਕੱਢਦੀ ਆ। ਪਰ ਕੁਝ ਸਮਾਂ ਪਹਿਲਾਂ ਮਾਤਾ ਨੂੰ ਅਧਰੰਗ ਹੋ ਜਾਂਦਾ। ਅਧਰੰਗ ਹੋ ਗਿਆ, ਸਰੀਰ ਆਪਣੇ ਕਹੇ 'ਚ ਨਹੀਂ, ਆਪਣੇ ਕੰਟਰੋਲ 'ਚ ਨਹੀਂ ਰਿਹਾ। ਲੈਟਰਿਨ ਵਾਸ਼ਰੂਮ ਜਾਣਾ, ਨਵਾਉਣਾ ਧਵਾਉਣਾ, ਪ੍ਰਸ਼ਾਦਾ ਪਾਣੀ ਬਣਾਉਣਾ, ਇਹ ਸਭ ਕੁਝ ਕਰਨ ਤੋਂ ਅਸਮਰੱਥ ਹੋ ਗਈ ਮਾਂ। ਧੀਆਂ ਨੇ ਸਾਥ ਨਹੀਂ ਦਿੱਤਾ। ਜਿਹੜੀਆਂ ਦੋ ਧੀਆਂ ਇੱਥੇ ਪੰਜਾਬ ਦੇ ਵਿੱਚ ਹੀ ਵਿਆਹੀਆਂ ਹੋਈਆਂ, ਇੱਕ ਬਾਹਰ ਇੰਗਲੈਂਡ ਦੇ ਵਿੱਚ ਰਹਿੰਦੀ ਆ, ਉਹਨੇ ਜ਼ਰੂਰ ਉੱਥੋਂ ਬੈਠੀ ਨੇ ਜੋ ਕਰ ਸਕਦੀ ਸੀ ਕੁਝ ਪੈਸੇ ਭੇਜੇ, ਆਪਣੇ ਰਿਸ਼ਤੇਦਾਰ ਦੀ ਡਿਊਟੀ ਲਾਈ, ਉਹ ਮਾਤਾ ਰਾਸ਼ਨ ਪਾਣੀ ਜੋ ਕਰ ਸਕਦੇ ਸੀ ਸੇਵਾ ਪਾਣੀ ਕਰਦੇ। ਤੇ ਬਾਈ ਸਤਨਾਮ ਸਿੰਘ ਜੀ ਨੇ ਸਾਨੂੰ ਦੱਸਿਆ ਤੇ ਉਸ ਬਾਈ ਨੇ ਜਿੰਨੀ ਕੁ ਸੇਵਾ ਹੁੰਦੀ ਉਹ ਕਰਦੇ। ਹੁਣ ਜਦੋਂ ਅਧਰੰਗ ਹੋ ਗਿਆ, ਚੱਲਣ ਫਿਰਨ ਤੋਂ ਰਹਿ ਗਈ, ਲੈਟਰਿਨ ਬਾਥਰੂਮ ਵੀ ਵਿੱਚ ਹੀ ਹੋਣ ਲੱਗ ਗਿਆ, ਰੇਂਗ ਰੇਂਗ ਕੇ ਤੁਰਨ ਲੱਗ ਦੇ ਮਜਬੂਰ ਹੋ ਗਈ, ਰੁੜਨ ਦੇ ਮਜਬੂਰ ਹੋ ਗਈ ਮਾਤਾ ਸੁਰਜੀਤ ਕੌਰ। ਘਰ ਦੇ ਵਿੱਚ ਨਰਕ ਵਰਗੇ ਹਾਲਾਤ ਬਣ ਗਏ। ਤਾਂ ਮੁਹੱਲਾ ਨਿਵਾਸੀਆਂ ਨੇ ਧੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਰਿਜ਼ਲਟ ਨਹੀਂ ਆਇਆ।
ਬਾਹਰੋਂ ਬੈਠੀ ਧੀ ਆਪਣੇ ਵੱਲੋਂ ਪੈਸੇ ਹੀ ਭੇਜ ਸਕਦੀ ਸੀ, ਉਹ ਕਹਿੰਦੀ ਮੈਂ ਪੈਸੇ ਭੇਜ ਸਕਦੀ ਹਾਂ, ਆ ਤਾਂ ਮੈਂ ਵੀ ਨਹੀਂ ਸਕਦੀ ਕਿਉਂਕਿ ਉਹਦੀ ਮਜਬੂਰੀ ਸੀ। ਪਰ ਜਿਹੜੀਆਂ ਇੱਥੇ ਬੈਠੀਆਂ ਢਿੱਡੋਂ ਜੰਮੀਆਂ ਧੀਆਂ, ਕਿੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਨੇ ਇੱਕ ਵਾਰੀ ਵੀ ਭੌਂਕ ਕੇ ਨਹੀਂ ਦੇਖਿਆ ਵੀ ਸਾਡੀ ਮਾਂ ਦੀ ਹਾਲਾਤ ਕੀ ਨੇ, ਉਹ ਹੈ ਕਿੱਥੇ ਆ, ਉਹ ਹੈ ਕਿਵੇਂ ਆ। ਚਲੋ ਨਹੀਂ ਪਤਾ ਲੱਗਿਆ ਹੋਊ, ਪਰ 10/2/2025 ਨੂੰ ਮਾਤਾ ਨੂੰ supneya da ghar 'ਚ ਲੈ ਕੇ ਆਉਂਦੇ ਨੇ ਪਿੰਡ ਦੇ ਪਤਵੰਤੇ ਸੱਜਣ ਸਤਨਾਮ ਸਿੰਘ ਜੀ ਤੇ ਕੁਝ ਹੋਰ ਮੈਂਬਰ। ਮਾਤਾ ਜੀ ਦੀ ਬਹੁਤ ਬੁਰੀ ਹਾਲਤ ਸੀ। ਪਹਿਲਾਂ ਸਾਨੂੰ ਵੀਡੀਓ ਭੇਜੀਆਂ ਜਾਂਦੀਆਂ, ਫਿਰ ਮਾਤਾ ਜੀ ਨੂੰ ਅਸੀਂ ਇੱਥੇ ਬੁਲਾਉਂਦੇ ਆ। ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕਰਦੇ ਆ ਵੀ ਇਹ ਬਜ਼ੁਰਗ ਮਾਂ ਦਾ ਪਰਿਵਾਰ ਨੂੰ ਬੇਨਤੀ ਆ ਭਾਈ ਕੋਈ ਆ ਕੇ ਮਿਲੇ, ਪਰ ਕੋਈ ਫੋਨ ਨਹੀਂ, ਕਿਸੇ ਨੇ ਕੋਈ ਸੁਨੇਹਾ ਨਹੀਂ, ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ। ਮਾਤਾ ਜ਼ਿਆਦਾ ਢਿੱਲੇ ਹੋ ਗਏ, ICU ਦੇ ਵਿੱਚ ਵੈਂਟੀਲੇਟਰ ਤੇ ਕਰ ਦਿੱਤਾ ਗਿਆ, ਮਸ਼ੀਨਾਂ ਦੇ ਨਾਲ ਸਾਹ ਦਿੱਤੇ ਜਾ ਰਹੇ ਆ। ਫੇਰ ਸਾਂਝੀ ਕੀਤੀ ਇੱਕ ਵੀਡੀਓ, ਤਾਂ ਵੀ ਕੋਈ ਮਿਲਣ ਵਾਲਾ ਨਹੀਂ ਪਹੁੰਚ ਸਕਿਆ। ਇਕੱਲੇ ਉਹ ਪਿੰਡ ਦਿਆਂ ਤੋਂ ਬਿਨਾਂ ਹੋਰ ਕੋਈ ਨਹੀਂ ਆਇਆ। ਅਖੀਰ 58 ਦਿਨਾਂ ਦਾ ਸਫ਼ਰ ਪੂਰਾ ਕਰਦੀ ਹੋਈ ਮਾਂ, ਮਤਲਬ 2 ਮਹੀਨਿਆਂ ਤੋਂ 2 ਦਿਨ ਘੱਟ, ਇਸ ਦੁਨੀਆ ਤੋਂ ਰੁਖਸਤ ਹੋ ਗਈ। ਹੁਣ ਉਸ ਮਾਂ ਦੀ ਜ਼ਿੰਦਗੀ ਦੇ ਵਿੱਚ ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਘਟਨਾਵਾਂ ਕਿਵੇਂ ਘਟੀਆਂ, ਇਹ ਹਰ ਇਨਸਾਨ ਦੀ ਜ਼ਿੰਦਗੀ 'ਚ ਸੰਘਰਸ਼ ਤਾਂ ਹੁੰਦਾ ਹੀ ਆ, ਉਹਦੇ ਵੀ ਹੋਇਆ ਹੋ। ਪਰ ਦੁੱਖ ਤਾਂ ਇਸ ਗੱਲ ਦਾ ਵੀ ਹੁਣ ਜਿਹੜਾ ਆਹ ਸਮਾਂ ਸੀ ਜਦੋਂ ਮਿੱਟੀ ਨੂੰ ਮਿੱਟੀ ਦੇ ਵਿੱਚ ਵਿਲੀਨ ਹੋਣਾ ਸੀ ਤੇ ਬੱਚਿਆਂ ਨੇ ਆਪਣੇ ਫਰਜ਼ ਨਿਭਾਉਣੇ ਸੀ। ਜਿਹੜੇ ਪਿੰਡ 'ਚ ਡੋਲੀ ਆਈ ਸੀ ਉਸ ਪਿੰਡ ਤੋਂ ਅਰਥੀ ਨਹੀਂ ਉੱਠ ਸਕੀ, ਸਿਰਫ ਬੱਚਿਆਂ ਦੀ ਨਲਾਇਕੀ ਕਰਕੇ ਵੀ ਉਹਨਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਹਾਲਾਂਕਿ ਪਿੰਡ ਦੇ ਲੋਕ ਸਾਨੂੰ ਜ਼ਰੂਰ ਕਹਿੰਦੇ ਸੀ ਵੀ ਅਸੀਂ ਉੱਥੇ ਲੈ ਜਾਂਦੇ ਹਾਂ, ਉੱਥੇ ਸੰਸਕਾਰ ਕਰ ਦਾਂਗੇ ਪਿੰਡ ਜਾ ਕੇ, ਪਰ ਮਾਤਾ ਦਾ ਸਰੀਰ ਆ ਜਿਹੜਾ ਉਹ ਇਸ ਹਸਨਪੁਰ ਦੀ ਧਰਤੀ ਦੇ ਉੱਤੇ ਮਿੱਟੀ ਹੋਣਾ ਸੀ। ਇਹ ਸਭ ਤੈਅ ਸੀਗਾ। ਉਹ ਐਸਾ ਵਿਧ ਬਣੀ, ਬਹਾਨਾ ਬਣਿਆ ਵੀ ਮਾਤਾ ਜੀ ਦਾ ਅੰਤਿਮ ਸੰਸਕਾਰ ਪਿੰਡ ਹਸਨਪੁਰ ਵਿਖੇ ਕੀਤਾ ਗਿਆ ਤੇ ਅੱਜ ਆਪਾਂ ਅੰਤਿਮ ਅਰਦਾਸ ਵਿੱਚ ਵੀ ਸਾਰੇ ਸ਼ਾਮਲ ਬੈਠੇ ਹਾਂ। ਇਸ ਤਰ੍ਹਾਂ ਭਾਈ ਕਿਸੇ ਦਾ ਪਤਾ ਨਹੀਂ, ਜਿਉਣਾ ਬੰਦੇ ਦੇ ਵੱਸ ਦੀ ਗੱਲ ਨਹੀਂ ਤੇ ਮਰਨਾ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਉਹਦੇ ਹੱਥ ਦੇ ਵਿੱਚ ਆ ਸੱਚੇ ਪਾਤਸ਼ਾਹ। ਕਦੋਂ, ਕਿੱਥੇ, ਕਿਵੇਂ ਤੇ ਕਿਉਂ, ਇਹ ਸਾਰੇ ਸਵਾਲਾਂ ਦੇ ਜਵਾਬ ਕੋਈ ਵੀ ਤੈਅ ਨਹੀਂ ਕਰ ਸਕਦਾ। ਕਿਸੇ ਦੀ ਮਰਜ਼ੀ ਦੇ ਨਾਲ ਨਹੀਂ ਹੁੰਦਾ ਇਹ ਸਭ ਕੁਝ। ਮਰਜ਼ੀ ਤਾਂ ਉਹਦੀ ਉੱਪਰ ਵਾਲੇ ਦੀ ਚੱਲਦੀ ਆ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਅਸੀਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਆ। ਅਸੀਂ ਉਹਨੂੰ ਮੰਨਦੇ ਆ ਪਰ ਉਹਦੀ ਮੰਨਦੇ ਨਹੀਂ। ਸਾਰਿਆਂ ਨੂੰ ਪਤਾ ਇੱਕ ਦਿਨ ਮਰਨਾ ਸਾਰਿਆਂ ਨੇ ਆ, ਪਰ ਫਿਰ ਵੀ ਅਸੀਂ ਭੁੱਲ ਜਾਂਦੇ ਆ, ਫਿਰ ਵੀ ਅਸੀਂ ਆਪਣੇ ਫਰਜ਼ ਤੋਂ ਬੇਮੁਖ ਹੋ ਜਾਂਦੇ ਆ। ਮਾਤਾ ਸੁਰਜੀਤ ਕੌਰ ਜੀ ਦਾ ਜੀਵਨ ਆ ਜਿਹੜੀ ਆ 5 ਮਿੰਟ ਦੇ ਵਿੱਚ ਮੈਂ ਤੁਹਾਨੂੰ ਇਹ ਗੱਲਬਾਤ ਸਮਝਾਈ ਆ, ਦੱਸੀ ਆ ਵੀ ਕਿਵੇਂ ਇਹ ਮਾਂ ਦਾ ਵਿਆਹ ਇੱਥੇ ਇਸ ਘਰ 'ਚ ਹੋਇਆ ਹੋਊ, ਕਿਵੇਂ ਮਾਂ ਨੇ ਆਪਣਾ ਜੀਵਨ ਕੱਟਿਆ ਹੋਊ। ਕਿਉਂਕਿ ਮਹਿੰਦਰ ਸਿੰਘ ਦੀ ਮੈਰਿਜ ਪਹਿਲਾਂ ਵੀ ਹੋਈ ਸੀ, ਉਹਦੇ ਬੱਚਾ ਕੋਈ ਬੇਟਾ ਹੈ ਨਹੀਂ ਸੀ। ਇਹ ਦੂਸਰਾ ਵਿਆਹ ਉਹਨੇ ਕਰਾਇਆ ਸੀ, ਅਸਾਮ ਤੋਂ ਜਾਂ ਕਿਤੋਂ ਬਾਹਰਲੀ ਸਟੇਟ ਤੋਂ ਲੈ ਕੇ ਆਇਆ ਸੀ ਇਸ ਮਾਤਾ ਨੂੰ ਵੀ ਮੇਰੇ ਘਰ 'ਚ ਪੁੱਤ ਹੋਊਗਾ। ਪੁੱਤ ਤਾਂ ਨਹੀਂ ਹੋਇਆ, ਤਿੰਨ ਧੀਆਂ ਹੋਈਆਂ, ਪਰ ਉਸ ਮਾਂ ਨੂੰ ਉਹਨਾਂ ਧੀਆਂ ਵਿੱਚੋਂ ਵੀ ਕਿਸੇ ਨੇ ਪੁੱਤ ਬਣ ਕੇ ਉਹਦਾ ਅਖੀਰਲੇ ਸਮੇਂ ਸੰਸਕਾਰ ਨਹੀਂ ਕੀਤਾ। ਇਹ ਅੱਜ ਦੇ ਸਮੇਂ ਦੇ ਵਿੱਚ ਇਕੱਲੀ ਗੱਲ ਮਾਤਾ ਸੁਰਜੀਤ ਕੌਰ ਦੀ ਨਹੀਂ, ਹੋਰ ਬਹੁਤ ਸਾਰੇ ਬਾਪੂ ਬਜ਼ੁਰਗਾਂ ਦੀ ਹੈ। ਹੁੰਦਿਆਂ ਸੁੰਦਿਆਂ ਜਦੋਂ ਕਈ ਵਾਰੀ ਇਹ ਸੁਣਨਾ ਪੈਂਦਾ ਵੀ ਬੱਚੇ ਤਾਂ ਹੈਗੇ ਆ ਪਰ ਨਾ ਹੋਇਆਂ ਵਰਗੇ ਆ, ਤਾਂ ਇਹ ਸ਼ਬਦ ਚੀਰਦੇ ਆ, ਉਹ ਹਿਰਦੇ ਨੂੰ ਵਲੂੰਧਰਦੇ ਆ ਵੀ ਅਸੀਂ ਕਿੰਨੇ ਖੁਦਗਰਜ ਹੋ ਗਏ ਆ, ਕਿੰਨੇ ਅਸੀਂ ਪੱਥਰ ਦਿਲ ਹੋ ਗਏ ਆ ਵੀ ਅਸੀਂ ਆਪਣੇ ਮਾਂ-ਬਾਪ ਦੀ ਆਖਰੀ ਸਮੇਂ ਦੇ ਵਿੱਚ ਵੀ ਵਿਧੀ ਵਿਧਾਨ ਦੇ ਮੁਤਾਬਕ ਉਹਦਾ ਅੰਤਮ ਸੰਸਕਾਰ ਨਹੀਂ ਕਰ ਪਾਉਂਦੇ। ਹੋਰ ਬਹੁਤ ਸਾਰੇ ਕੇਸ ਆ। ਪਿਛਲੇ 15-20 ਦਿਨਾਂ ਦੇ ਵਿੱਚ 4 ਸਾਡੇ ਕੋਲੇ ਮੈਂਬਰਾਂ ਦੀ ਮੌਤ ਹੋ ਗਈ ਹੈ। 2 ਮੈਂਬਰਾਂ ਦੇ ਭੋਗ ਇਸੇ ਗੁਰੂ ਘਰ 'ਚ ਆ, 2 ਦੇ ਉਧਰਲੇ ਗੁਰੂ ਘਰ ਦੇ ਵਿੱਚ ਪ੍ਰਕਾਸ਼ ਹੋਏ ਹੋਏ ਆ। ਇਹ ਕੌਣ ਸੀ ਲੋਕ? ਇਹ ਕਿਸੇ ਹੋਰ ਗ੍ਰਹਿ ਤੋਂ ਥੋੜੀ ਆਏ ਸੀ, ਸਾਡੇ ਪਿੰਡਾਂ ਦੇ ਸੀ, ਭਾਈਚਾਰੇ ਚੋਂ ਹੀ ਸੀ। ਇਹਨਾਂ ਦੇ ਵੀ ਨਾਨਕੇ ਦਾਦਕੇ ਹੋਣੇ ਆ, ਇਹਨਾਂ ਦੇ ਵੀ ਮਾਮੇ ਮਾਸੀਆਂ ਦੇ ਪੁੱਤ, ਚਾਚੇ ਤਾਇਆਂ ਦੇ ਪੁੱਤ, ਧੀਆਂ ਤਾਂ ਹੋਣੇ ਹੀ ਆ ਸਾਰਿਆਂ ਦੇ। ਫਿਰ ਇਹ ਕਿੱਦਾਂ ਹੋ ਸਕਦਾ ਵੀ ਕੋਈ ਇਨਸਾਨ ਲਵਾਰਸ ਕਹਾਵੇ? ਇਸ ਕਰਕੇ ਸਾਡੀ ਬੇਨਤੀ ਆ, ਸੱਚੇ ਪਾਤਸ਼ਾਹ waheguru ਜੀ ਮਾਤਾ ਸੁਰਜੀਤ ਕੌਰ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸਾਨੂੰ ਸੁਮੱਤ ਬੁੱਧੀ ਬਖਸ਼ਣ, ਬਲ ਬੁੱਧੀ ਬਖਸ਼ਣ। ਮਾਤਾ ਜੀ ਦੀ ਸੇਵਾ ਕਰਦਿਆਂ ਕੋਈ ਸਾਤੋਂ ਕੋਈ ਕਮੀ ਤਰੁੱਟੀ ਰਹਿ ਗਈ ਹੋਵੇ, ਕੋਈ ਗੁਸਤਾਖੀ ਹੋਈ ਹੋਵੇ, ਸੱਚੇ ਪਾਤਸ਼ਾਹ ਮਾਫ ਕਰਿਓ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸੱਚੇ ਪਾਤਸ਼ਾਹ ਸਾਡੇ ਉਹਨਾਂ ਧੀਆਂ ਪੁੱਤਾਂ ਨੂੰ ਸੁਮੱਤ ਬਖਸ਼ਿਓ, ਉਹਨਾਂ ਨੂੰ ਅਕਲ ਬਖਸ਼ਿਓ, ਜਿਹੜੇ ਆਪਣੇ ਮਾਂ-ਬਾਪ ਦੇ ਨਾਲ ਵੀ ਜਾਂ ਆਪਣੇ ਮਾਂ-ਬਾਪ ਦੇ ਸਮਾਨ ਆਪਣੇ ਚਾਚੇ ਤਾਇਆਂ ਦੇ ਨਾਲ ਜਾਂ ਹੋਰ ਕਿਸੇ ਰਿਸ਼ਤੇ ਦੇ ਨਾਲ ਖੜਨ ਤੋਂ ਮੁਨਕਰ ਹੋ ਜਾਂਦੇ ਆ। ਉਹਨਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਬਲ ਬੁੱਧੀ ਬਖਸ਼ਿਓ। ਇਸ ਪੰਜਾਬ ਦੀ ਧਰਤੀ ਤੇ ਜਿੱਥੇ ਸਾਡੇ ਗੁਰਾਂ ਨੇ ਖੂਨ ਡੋਲਿਆ, ਆਪਣੇ ਪਰਿਵਾਰ ਵਾਰੇ ਨੇ, ਆਪਣੇ ਆਪ ਵਾਰੇ ਨੇ, ਇੱਥੇ ਇਸ ਤਰ੍ਹਾਂ ਦੀਆਂ ਜਦੋਂ ਹਾਲਾਤ ਬਣਦੇ ਨੇ, ਗੱਲਾਂ ਸੁਣੀ ਦੀਆਂ ਜਾਂ ਦੇਖੀ ਦੀਆਂ, ਤੇ ਮਨ ਬਹੁਤ ਦੁਖੀ ਹੁੰਦਾ। ਸੱਚੇ ਪਾਤਸ਼ਾਹ ਜਿੱਦਾਂ ਦੀ ਸਾਨੂੰ ਸੁਮੱਤ ਬਖਸ਼ੀ ਹੈ, ਸਾਨੂੰ ਸੇਵਾ ਬਖਸ਼ੀ ਆ, ਸਭ ਨੂੰ ਬਖਸ਼ਿਓ, ਤਾਂ ਜੋ ਹਰ ਮਾਂ-ਬਾਪ ਸੁਖੀ ਰਹੇ, ਚੜ੍ਹਦੀ ਕਲਾ ਵਿੱਚ ਰਹੇ, ਆਪਣੇ ਧੀਆਂ ਪੁੱਤਾਂ ਦੇ ਵਿੱਚ, ਪੁੱਤ ਪੋਤਿਆਂ ਦੇ ਵਿੱਚ ਇੱਕ ਚੰਗਾ ਜੀਵਨ ਬਤੀਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਮੈਂ ਇੱਕ ਜਾਣਕਾਰੀ ਦੇਣੀ ਚਾਹੁੰਦਾ, ਜਿਹੜੇ ਅੱਜ ਇਸ ਮਾਂ ਦੇ ਕੁਝ ਆਪਣੇ ਬਣ ਕੇ ਇੱਥੇ ਪਹੁੰਚੇ ਆ, ਉਹਨਾਂ ਦਾ ਸਤਨਾਮ ਸਿੰਘ ਆ ਵੀਰ, ਪ੍ਰਿਤਪਾਲ ਸਿੰਘ ਆ, ਸੁਰਿੰਦਰ ਕੌਰ, ਕੁਲਦੀਪ ਕੌਰ, ਪਰਮਜੀਤ ਕੌਰ, ਮਨਪ੍ਰੀਤ ਕੌਰ, ਜਗਤਾਰ ਸਿੰਘ, ਚਰਨਜੀਤ ਸਿੰਘ, ਸੁਖਵਿੰਦਰ ਕੌਰ, ਇਹ ਸਾਰੇ ਪਰਿਵਾਰਕ ਮੈਂਬਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਸ ਮਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਏ, ਆਪਣਾ ਫਰਜ਼ ਨਿਭਾਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।